ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰਾਂ ਲਈ ਇੱਕ ਹੋਰ ਖੁਸ਼ਖਬਰੀ ਹੈ, ਜਿਹੜਾ ਬਾਸਮਤੀ ਦਾ ਰੇਟ ਹੈ ਦਿਨ ਪ੍ਰਤੀ ਦਿਨ ਵਧ ਰਿਹਾ ਹੈ। ਆਓ ਜਾਣਦੇ ਹਾਂ ਮੰਡੀਆਂ ਦੇ ਤਾਜ਼ਾ ਰੇਟ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਰਿਹਾ ਬੱਤੀ ਸੌ ਨੱਬੇ ਰੁਪਏ। ਅਠਾਰਾਂ ਸੰਤਾਲੀ ਨਵੀਂ ਦਾ ਰੇਟ ਰਿਹਾ ਉਨੱਤੀ ਸੌ ਇਕਾਨਵੇਂ ਰੁਪਏ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਰਿਹਾ ਇਕੱਤੀ ਸੌ ਨੱਬੇ ਰੁਪਏ। ਕੋਟਕਪੂਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਦਾ ਰੇਟ ਤਿੰਨ ਹਜ਼ਾਰ ਸੱਠ ਰੁਪਏ। ਅੰਮ੍ਰਿਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਰੁਪਏ। ਇੱਥੇ ਕੁੱਲ ਇੱਕ ਲੱਖ ਗੱਟਾ ਪਹੁੰਚਿਆ। ਤਰਨਤਾਰਨ ਮੰਡੀ ਦੇ ਵਿੱਚ ਇਕੱਤੀ ਸੌ ਪੰਜਾਹ ਰੁਪਏ। ਕਰਨਾਲ ਮੰਡੀ ਦੇ ਵਿੱਚ ਤਿੰਨ ਹਜ਼ਾਰ ਰੁਪਏ। ਇੱਥੇ ਕੁੱਲ ਪੱਚੀ ਹਜ਼ਾਰ ਗੱਟੇ ਖਰੀਦ ਹੋਈ। ਜੰਡਿਆਲਾ ਗੁਰੂ ਮੰਡੀ ਦੇ ਵਿੱਚ ਇਕੱਤੀ ਸੌ ਚਾਲੀ ਰੁਪਏ। ਸੰਗਰੂਰ ਮੰਡੀ ਦੇ ਵਿੱਚ ਬੱਤੀ ਸੌ ਪਚਾਨਵੇਂ ਰੁਪਏ। ਪਾਤੜਾਂ ਮੰਡੀ ਦੇ ਵਿੱਚ ਤਾਂ ਰਿਕਾਰਡ ਹੀ ਟੁੱਟ ਗਿਆ, ਤੇਤੀ ਸੌ ਰੁਪਏ ਲੱਗਿਆ ਪੰਦਰਾਂ ਸੌ ਨੌ। ਕੈਥਲ ਮੰਡੀ ਦੇ ਵਿੱਚ ਇਕੱਤੀ ਸੌ ਪੰਦਰਾਂ ਰੁਪਏ। ਇੱਥੇ ਕੁੱਲ ਪੱਚੀ ਹਜ਼ਾਰ ਗੱਟਾ ਖਰੀਦਿਆ ਗਿਆ। ਤਰਾਵੜੀ ਮੰਡੀ ਦੇ ਵਿੱਚ ਇਕੱਤੀ ਸੌ ਰੁਪਏ। ਇੰਦਰੀ ਮੰਡੀ ਦੇ ਵਿੱਚ ਇਕੱਤੀ ਸੌ ਰੁਪਏ ਲੱਗਿਆ ਪੰਦਰਾਂ ਸੌ ਨੌ। ਸੁਨਾਮ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਬੱਤੀ ਸੌ ਵੀਹ ਤੋਂ ਲੈ ਕੇ ਤੇਤੀ ਸੌ ਰੁਪਏ ਲੱਗਿਆ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਪੰਜਾਹ ਰੁਪਏ ਲੱਗਿਆ। ਇੱਥੇ ਕੁੱਲ ਬਾਰਾਂ ਹਜ਼ਾਰ ਗੱਟੇ ਦੀ ਖਰੀਦ ਹੋਈ। ਸਿਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ ਪੰਜਾਹ ਰੁਪਏ ਲੱਗਿਆ। ਬਾਸਮਤੀ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ ਜੀ। ਧੰਨਵਾਦ।